ਜਾਂ ਮੈਂ ਗੱਲ ਕਰ ਰਿਹਾ ਸੀ ਵੀ ਪੁਲਿਸ ਮੁਖੀ, ਪੰਜਾਬ ਦੇ ਵੱਡੇ ਪੁਲਿਸ ਅਧਿਕਾਰੀ, ਕੀ ਉਹਨਾਂ ਦਾ ਦੋਸ਼ ਨਹੀਂ? ਕੀ ਹੱਤਿਆਵਾਂ ਉਹਨਾਂ ਨੇ ਨਹੀਂ ਕੀਤੀਆਂ? ਉਹਨਾਂ ਦਾ ਵਿੱਚ ਕੋਈ ਯੋਗਦਾਨ ਨਹੀਂ? ਜਾਂ ਉਹ ਲੋਕ, ਉਹ ਪਾਰਟੀ ਜਿਹੜੀ ਕਹਿੰਦੀ ਸੀ ਅਸੀਂ 4 ਮਹੀਨਿਆਂ 'ਚ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ, ਅਸੀਂ ਨਸ਼ਾ ਦੂਰ ਕਰ ਦਿਆਂਗੇ, ਨਸ਼ੇ ਵਾਲੇ ਸਮਗਲਰ, ਬਿਗ ਫਿਸ਼ ਚੱਕ ਕੇ ਅੰਦਰ ਕਰਾਂਗੇ, ਕੀ ਉਸ ਇਲਾਕੇ ਦੇ ਐਮਐਲਏ ਸਾਹਿਬ ਹਰਪਾਲ ਸਿੰਘ ਚੀਮਾ ਦੋਸ਼ੀ ਨਹੀਂ? ਉਹਨਾਂ ਦੇ ਸਿਰ ਕੋਈ ਜ਼ਿੰਮੇਵਾਰੀ ਨਹੀਂ ਆਉਂਦੀ? ਕੀ ਪੰਜਾਬ ਦੇ ਮੁੱਖ ਮੰਤਰੀ ਉਹ ਦੋਸ਼ੀ ਨਹੀਂ, ਜਿਨ੍ਹਾਂ ਨੇ ਸ਼ਰੇਆਮ ਐਲਾਨ ਕੀਤੇ ਸੀ ਕਿ ਜੇ ਕਿਸੇ ਸੂਬੇ 'ਚ ਨਸ਼ਾ ਵਿਕਦਾ, ਉੱਥੇ ਦੇ ਮੁੱਖ ਮੰਤਰੀ ਦੀ ਇਜਾਜ਼ਤ ਤੋਂ ਬਗੈਰ ਉਹ ਨਸ਼ਾ ਵਿਕ ਹੀ ਨਹੀਂ ਸਕਦਾ, ਸਰਕਾਰ ਦੀ ਇਜਾਜ਼ਤ ਤੋਂ ਬਗੈਰ ਕਿਤੇ ਨਸ਼ਾ ਵਿਕ ਹੀ ਨਹੀਂ ਸਕਦਾ? ਫਿਰ ਮੁੱਖ ਮੰਤਰੀ ਜੀ, ਫਿਰ ਤਾਂ ਤੁਸੀਂ ਵੀ ਦੋਸ਼ੀ ਹੋ ਹੱਤਿਆਵਾਂ ਦੇ ਵਿੱਚ। ਹੁਣ ਗੱਲ ਇਹ ਆ ਵੀ ਉਹ ਘਟਨਾਵਾਂ ਘਟ ਗਈਆਂ, ਉਹ ਬਦਨਸੀਬ ਲੋਕ ਜਿਹੜੇ ਆ ਉਹ ਤੁਹਾਡੀ ਸੱਤਾ ਦਾ, ਤੁਹਾਡੀ ਹਕੂਮਤ ਦਾ ਦੁੱਖ ਭੋਗ ਰਹੇ ਆ, ਉਹ ਦੁੱਖ ਭੋਗ ਰਹੇ ਆ। ਕੀ ਹੋਏਗਾ ਲੋਕਾਂ ਨੂੰ ਪਤਾ ਹੈ। ਜੋ 2020 ਚ ਹੋਇਆ ਸੀ ਜੰਡਿਆਲੇ ਤੇ ਤਰਨਤਾਰਨ ਚ, ਕੁਛ ਨਹੀਂ ਹੋਇਆ, 150 ਬੰਦਾ ਮਰ ਗਿਆ ਸੀ। ਉਦੋਂ ਤੁਸੀਂ ਵੀ ਕਹਿੰਦੇ ਸੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਉਦੋਂ ਤੁਹਾਡੀ ਪਾਰਟੀ ਨੇ, ਆਮ ਪਾਰਟੀ ਨੇ ਬੜਾ ਰੋਹਾ ਹੱਲਾ ਕੀਤਾ ਸੀ, ਰੌਲਾ ਪਾਇਆ ਸੀ, ਹੱਤਿਆ ਹੋ ਗਈ ਜੀ, ਇਹ ਕਰ ਦਿਓ, ਕੁਛ ਨਹੀਂ ਕੀਤਾ। ਚਲੋ ਕਾਂਗਰਸ ਨੇ ਕੁਛ ਨਹੀਂ ਕੀਤਾ ਉਦੋਂ। ਉਸ ਤੋਂ ਬਾਅਦ ਤੁਸੀਂ ਆ ਗਏ, ਹੁਣ ਤੁਹਾਨੂੰ 2 ਸਾਲ ਤੋਂ ਵੱਧ ਹੋ ਗਏ, ਤੁਸੀਂ ਵੀ ਉਹਨਾਂ ਨੂੰ ਸਜ਼ਾਵਾਂ ਵੀ ਨਹੀਂ ਦਿੱਤੀਆਂ ਜਿਹੜੇ ਪਹਿਲਾਂ ਮਰੇ ਸੀ। ਇਹ ਜੇ ਦਿੱਤੀਆਂ ਹੁੰਦੀਆਂ ਉਹਨਾਂ ਨੂੰ ਸਜ਼ਾਵਾਂ ਤੇ ਆਹ ਘਟਨਾ ਸ਼ਾਇਦ ਨਾ ਘਟਦੀ, ਦੋਸ਼ੀਆਂ ਤੋਂ ਕੰਨ ਹੋ ਜਾਣੇ ਸੀ। ਪਰ ਤੁਸੀਂ ਬਸ ਤੁਸੀਂ ਆਪਣੇ ਆਨੰਦ 'ਚ ਲੱਗੇ ਰਹੇ। ਤੇ ਹੁਣ ਆਮ ਕਰਕੇ ਕੀ ਹੁੰਦਾ ਕਿ ਜਦੋਂ ਵੀ ਕੋਈ ਇਹੋ ਜਿਹੀ ਘਟਨਾਵਾਂ, ਦਰਦਨਾਕ ਘਟਨਾ ਵਾਪਰ ਜਾਵੇ ਕੋਈ, ਤੇ ਪੁਲਿਸ ਫਿਰ ਇੱਕ ਨਾ ਆਹ ਕੰਮ ਕਰਦੀ ਹੁੰਦੀ ਆ, ਇੱਕ ਆਹ ਐਕਸਰਸਾਈਜ਼ ਕਰ ਲੈਂਦੀ ਆ ਬਈ ਦਰਿਆ ਦੇ ਕਿਨਾਰੇ ਤੋਂ, ਪਿੰਡਾਂ ਤੋਂ ਦੂਰ ਵੀ ਲਾਹਣ ਫੜ ਲੈਂਦੀ ਆ, ਜਾਂ ਡਰਮ ਡਰੁੰਮ ਲਿਆ ਕੇ ਪਤਾ ਨਹੀਂ ਆਪ ਹੀ ਰੱਖ ਲੈਂਦੇ ਆ ਬੋਰੇ ਬੂਰੇ ਬੰਨ੍ਹ ਕੇ। ਇਹ ਫਿਰ ਅਖਬਾਰਾਂ 'ਚ ਇਹ ਖਬਰਾਂ ਦਵਾਉਣੀਆਂ ਸ਼ੁਰੂ ਕਰ ਦਿੰਦੇ ਜੀ ਅਸੀਂ ਇੰਨੇ ਲੱਖ ਲੀਟਰ ਲਾਹਣ ਫੜ ਲਈ, ਅਸੀਂ ਡਰਮ ਫੜ ਲਏ, ਅਸੀਂ ਪਾਈਪ ਫੜ ਲਏ, ਅਸੀਂ ਲੋਹਾ ਫੜ ਲਿਆ, ਅਸੀਂ ਚੂਰਾ ਪੋਸਤ ਡੋਡੇ ਫੜ ਲਏ। ਫਿਰ ਆਹ ਐਕਸਰਸਾਈਜ਼ ਤੇ ਪੁਲਿਸ ਤੁਹਾਡੀ ਉਤਰ ਆਉਂਦੀ ਹੈ ਫੇਕ, ਫਿਰ ਲੋਕਾਂ ਨੂੰ ਸ਼ੋਅ ਕਰਦੇ ਵੀ ਅਸੀਂ ਫੜ ਰਹੇ ਹਾਂ। ਅਕਸਰ ਘਟਨਾਵਾਂ ਹੋਣ ਤੋਂ ਬਾਅਦ ਤੁਸੀਂ ਇਹੋ ਜਿਹਾ ਕੰਮ ਕਿਉਂ ਕਰਦੇ ਹੋ? ਜੇ ਤੁਸੀਂ ਪਹਿਲਾਂ ਫੜੋ ਫੜੀ ਕਰੋ, ਤੁਸੀਂ ਜਾਗ ਕੇ ਕੰਮ ਕਰੋ, ਤੁਸੀਂ ਵਿਰੋਧੀਆਂ ਨੂੰ ਤੁੰਨਣ ਦੀ ਬਜਾਏ ਤੁਸੀਂ ਕ੍ਰਿਮੀਨਲ ਅਪਰਾਧੀ ਲੋਕਾਂ ਨੂੰ ਤੁੰਨੋ ਜੇਲ੍ਹਾਂ ਵਿੱਚ, ਤੇ ਫੇਰ ਸ਼ਾਇਦ ਕੁਝ ਫਰਕ ਪੈ ਜਾਣਾ ਸੀ। ਹੁਣ ਪੰਜਾਬ ਦੇ ਲੋਕ ਤੁਹਾਨੂੰ ਦੋਸ਼ੀ ਸਮਝਦੇ ਆ, ਤੁਹਾਡੀ ਪਾਰਟੀ ਨੂੰ ਦੋਸ਼ੀ ਸਮਝਦੇ ਆ, ਸਰਕਾਰ ਨੂੰ ਦੋਸ਼ੀ ਸਮਝਦੇ ਆ। ਕੇਜਰੀਵਾਲ ਜੀ ਤਾਂ ਬੜਾ ਨੈਸ਼ਨਲ ਮੀਡੀਆ 'ਚ ਬੜਾ ਐਕਟਿੰਗ ਕਰਦੇ ਹੁੰਦੇ ਸੀ, ਹਮ 4 ਮਹੀਨੇ ਮੇਂ ਪੰਜਾਬ ਮੇਂ ਨਸ਼ਾ ਦੂਰ ਕਰ ਦੇਂਗੇ। ਤੁਸੀਂ ਪਿੱਛੇ ਤਾੜੀਆਂ ਲਾਉਂਦੇ ਸੀ। ਤੇ ਹੁਣ ਦੱਸੋ ਕੀ ਬਣਿਆ ਤੁਹਾਡੇ ਪੰਜਾਬ 'ਚ? ਹਰ ਪੱਖੋਂ ਪੰਜਾਬ ਪਿੱਛੇ ਚਲਾ ਗਿਆ ਸਾਡਾ। ਇਹ ਤਾਂ ਸੰਗਰੂਰ ਦੀ ਘਟਨਾ ਹੈ। ਤੁਸੀਂ ਰੋਜ਼ ਦੀਆਂ ਅਖਬਾਰਾਂ ਚੱਕੋ, ਰੋਜ਼ ਕਿਸੇ ਨਾ ਕਿਸੇ ਅਖਬਾਰ 'ਚ ਚਿੱਟੇ ਕਰਕੇ, ਡਰੱਗ ਦੀ ਓਵਰਡੋਜ਼ ਕਰਕੇ ਨੌਜਵਾਨ ਬੱਚੇ ਮਰ ਰਹੇ ਆ, ਤੇ ਜਾਂ ਨਿਆਣੇ ਬੇਰੁਜ਼ਗਾਰੀ, ਨਮੋਸ਼ੀ 'ਚ, ਡਿਪਰੈਸ਼ਨ 'ਚ ਬਾਹਰ ਜਾ ਰਹੇ ਆ, ਧੱਕੇ ਖਾ ਰਹੇ ਆ, ਏਜੰਟਾਂ ਦੇ ਹੱਥੇ ਚੜ੍ਹ ਰਹੇ ਆ, ਕਰਜ਼ਾਈ ਹੋ ਰਹੇ ਉਹਨਾਂ ਦੇ ਮਾਪੇ, ਤੇ ਤੁਸੀਂ ਇੰਜੋਏ ਕਰ ਰਹੇ ਹੋ, ਤੁਸੀਂ ਇੰਜੋਏ ਕਰ ਰਹੇ ਆ ਤੇ ਲੇਕਿਨ ਪੰਜਾਬ ਦਿਨ ਪ੍ਰਤੀ ਦਿਨ ਪਿੱਛੇ ਜਾ ਰਿਹਾ। ਹੁਣ ਪੰਜਾਬ ਦੇ ਲੋਕਾਂ ਨੂੰ ਆਪ ਉੱਠਣਾ ਪਊਗਾ। ਉੱਥੇ ਲਗਭਗ ਜਿਹੜੇ ਦਿੜਬੇ, ਸੁਨਾਮ, ਸੰਗਰੂਰ 'ਚ ਲੋਕ ਮਰੇ ਆ ਨਾ, ਉਹ ਲਗਭਗ ਗਰੀਬ ਪਰਿਵਾਰਾਂ ਦੇ ਦਲਿਤ ਪਰਿਵਾਰ ਆ। ਸਾਨੂੰ ਪਤਾ ਤੁਸੀਂ ਆਹ ਡਾਇਲੋਗਬਾਜ਼ੀ ਕਰਕੇ, ਤੁਸੀਂ ਗੱਲਾਂ 'ਚ ਉਹਨਾਂ ਨੂੰ ਲੈ ਕੇ ਗੱਲ ਖਤਮ ਕਰ ਦੇਣੀ। ਸੋ ਇਸ ਤਰ੍ਹਾਂ ਹੁਣ ਲੋਕ ਪੰਜਾਬ ਦੇ ਨਹੀਂ ਹੋਣ ਦੇਣਗੇ। ਪੰਜਾਬੀਆਂ ਨੂੰ ਇਕੱਠੇ ਹੋਣਾ ਪੈਣਾ ਪੰਜਾਬ ਵਾਸਤੇ। ਮੈਂ ਚਾਹੁੰਦਾ ਕਿ ਆਪਾਂ ਸਾਰੇ ਹੀ ਇਸ ਦਰਦਨਾਕ ਘਟਨਾ ਤੋਂ ਜ਼ਰੂਰ ਸਬਕ ਲਈਏ ਤੇ ਸਰਕਾਰ ਦੇ ਖਿਲਾਫ, ਪੁਲਿਸ ਦੇ ਖਿਲਾਫ, ਦੂਜੀਆਂ ਜਿਹੜੀਆਂ ਏਜੰਸੀਆਂ ਉਹਦੇ ਖਿਲਾਫ ਆਪਾਂ ਸਾਰੇ ਇਕੱਠੇ ਹੋ ਕੇ, ਆਪਣੇ ਛੋਟੇ-ਮੋਟੇ ਭੇਦ ਭੁਲਾ ਕੇ ਆਪਾਂ ਇਕੱਠੇ ਹੋ ਕੇ ਝੰਡਾ ਚੁੱਕੀਏ। ਬਹੁਤ ਧੰਨਵਾਦ।